ਸਭ ਥਾਈਂ ਹੋਈ ਸਹਾਇ ਦਸਮ ਪਾਤਸ਼ਾਹ ਗੁਰੂ ਜੀ ਪ੍ਰਗਟਾ ਜੀ। ਸਭ ਥਾਈਂ ਹੋਈ ਸਹਾਇ ਦਸਾਂ ਪਾਤਸ਼ਾਹਾਂ ਕੀ ਜੋਤ ਚਾਰ ਸ਼ਬਦ ਤੱਕ ਦੇ ਮਾਲਕ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ।
ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ। ਸ਼ਰਣਾਈ ਆਇਆ, ਆਈ ਆਇਆ ਠਾਕੁਰ ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕੁਰ ਤੁਮ ਸ਼ਰਣਾਈ ਆਇਆ। ਗੁਰੂ ਨਾਨਕ ਵਿੱਚ ਕਲਯੁਗ ਦੇ, ਵਿੱਚ ਕਲਯੁਗ ਦੇ।
ਗੁਰੂ ਨਾਨਕ ਭਏ ਅਵਤਾਰ ਵਿੱਚ ਕਲਯੁਗ ਦੇ, ਵਿੱਚ ਕਲਯੁਗ ਦੇ।
ਗੁਰੂ ਨਾਨਕ ਭਏ ਅਵਤਾਰ ਵਿੱਚ ਕਲਯੁਗ ਦੇ, ਵਿੱਚ ਕਲਯੁਗ ਦੇ। ਗੁਰੂ ਨਾਨਕ ਭਏ ਅਵਤਾਰ ਵਿੱਚ ਕਲਯੁਗ ਦੇ, ਵਿੱਚ ਕਲਯੁਗ ਦੇ।
ਗੁਰੂ ਨਾਨਕ ਭਏ ਅਵਤਾਰ ਵਿੱਚ ਕਲਯੁਗ ਦੇ, ਵਿੱਚ ਕਲਯੁਗ ਦੇ। ਗੁਰੂ ਨਾਨਕ ਭਏ ਅਵਤਾਰ ਵਿੱਚ ਕਲਯੁਗ ਦੇ, ਵਿੱਚ ਕਲਯੁਗ ਦੇ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ।
ਬਿਨਾਂ ਭਾਗਾਂ ਤੋਂ ਸਾਧ ਸੰਗਤ ਮਿਲਦੀ ਨਹੀਂ ਹੈ ਤੇ ਸੰਗਤ ਤੋਂ ਬਿਨਾਂ ਜੀਵਨ ਜਾਚਨਾ ਕੋਈ ਨਹੀਂ ਬਣਦੀ। ਸੰਗਤ ਕੀਤਿਆਂ ਤੋਂ ਬਿਨਾਂ ਜੀਵਨ ਵਿੱਚ ਬੰਦਾ ਕਦੇ ਵੀ ਤਰ ਨਹੀਂ ਸਕਦਾ ਹੈ। ਇਸ ਵਾਸਤੇ ਮਹਾਰਾਜ ਨੇ ਸੰਗਤ ਨੂੰ ਬਹੁਤ ਵੱਡੀ ਕਿਹਾ। ਹੁਣ ਸੰਗਤ ਕਿੱਥੇ ਹੈ? ਜਿੱਥੇ ਪ੍ਰਭੂ ਦਾ ਵਾਸਾ ਹੋਵੇ, ਜਿੱਥੇ ਪ੍ਰਭੂ ਦੇ ਗੁਣ ਗਾਏ ਜਾਣ। ਇਕੱਠ ਨੂੰ ਸੰਗਤ ਨਹੀਂ ਕਿਹਾ ਜਾਂਦਾ। ਜੇ ਮੰਨ ਲਓ ਹਜ਼ਾਰਾਂ ਦੀ ਤਾਦਾਦ ਵਿੱਚ ਇਕੱਠ ਹੈ, ਪਰ ਉੱਥੇ ਰੱਬ ਦੇ ਘਰ ਦੀ ਕੋਈ ਬਾਤ ਨਾ ਹੋਵੇ, ਰੱਬ ਦੇ ਘਰ ਦੀ ਕੋਈ ਗੱਲ ਨਾ ਹੋਵੇ, ਫਿਰ ਉਹ ਇਕੱਲਾ ਇਕੱਠ ਹੋ ਸਕਦਾ, ਸੰਗਤ ਨਹੀਂ ਹੋ ਸਕਦੀ। ਸਤਿਗੁਰ ਜੀ ਸਿਧਾਂਤਕ ਗੱਲ ਕਰਦੇ ਸਨ।
ਤੋਲ ਕੇ ਬੋਲ ਕੇ ਪੂਰਾ ਬਚਨ ਨਿਚੋੜ ਕੇ ਮਹਾਰਾਜ ਕਰਿਆ ਕਰਦੇ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਹੈ। ਤੇ ਸਿੱਧ ਕਹਿਣ ਲੱਗੇ, ਮਹਾਰਾਜ ਤੁਹਾਡੀ ਆਯੂ ਵਧਾ ਦਿੰਦੇ ਆ ਜੋਗ ਮਤ ਅਨੁਸਾਰ ਪ੍ਰਾਣਾਯਾਮ ਕਰ ਕਰਕੇ, ਜੋਗ ਮਤ ਸਵਾਰ ਦੁਆਰਾ ਕਰਕੇ ਸੁਰਤੀ ਨੂੰ ਦਸਮ ਵਿੱਚ ਚੜਾ ਕੇ ਤੁਹਾਡੀ ਆਯੂ ਵਧਾ ਦਿੰਦੇ ਆ। ਮਹਾਰਾਜ ਕਹਿੰਦੇ ਕੀ ਫਾਇਦਾ ਆਯੂ ਦਾ? ਇੱਕ ਵਾਰ ਨਾ ਭਗਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਾਲ ਭਾਈ ਮਰਦਾਨਾ ਜੀ ਸ਼ਮਸ਼ਾਨ ਭੂਮੀ ਵਿੱਚ ਚਲੇ ਗਏ। ਉੱਥੇ ਕਿਸੇ ਦੀ 85 ਸਾਲ ਲਿਖੀ ਹੋਈ ਉਮਰ, ਨਾਲ 10 ਸਾਲ, 20 ਸਾਲ, 5 ਸਾਲ, ਇਸ ਤਰ੍ਹਾਂ ਆਯੂ ਲਿਖੀ ਹੋਈ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭਾਈ ਮਰਦਾਨਾ ਜੀ ਪੁੱਛਦੇ ਆ, ਮਹਾਰਾਜ 20 80 ਸਾਲ ਇਸ ਬੰਦੇ ਨੇ ਜ਼ਿੰਦਗੀ ਬਤੀਤ ਕੀਤੀ, ਨਾਲ 25 ਕਿਉਂ ਪਾਇਆ ਹੋਇਆ ਹੈ? ਗੁਰੂ ਨਾਨਕ ਸਾਹਿਬ ਜੀ ਮੁਸਕਰਾ ਕੇ ਕਹਿੰਦੇ, 25 80 ਸਾਲਾਂ ਦਾ ਬਜ਼ੁਰਗ ਸੀ, ਪਰ ਇਹਦੇ ਸਫਲੇ ਤਾਂ 25 ਸਾਲ ਹੀ ਹੈ, ਕਿਉਂਕਿ ਬਾਕੀ ਤਾਂ ਬਾਣੀ ਨਹੀਂ ਪੜ੍ਹੀ, ਗੁਰੂ ਦੇ ਦੀਦਾਰੇ ਨਹੀਂ ਕੀਤੇ। ਉਮਰ ਉਹਾਂ ਵਿੱਚ ਲੇਖੇ ਦੇ, ਜੋ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ। ਭਾਈ ਨੰਦ ਲਾਲ ਜੀ ਕਹਿੰਦੇ ਉਮਰ ਉਹ ਲੇਖੇ ਵਿੱਚ ਪੈਂਦੀ ਹੈ, ਉਹ ਸਾਹ ਉਹ ਕਰਮ ਲੇਖੇ ਵਿੱਚ ਪੈਂਦਾ ਹੈ ਜਿਹੜਾ ਖੁਦਾਇਆ ਦੀ ਯਾਦ ਵਿੱਚ ਗੁਜ਼ਾਰਿਆ ਜਾਵੇ। ਜਿਹੜਾ ਪਲ ਜਿਹੜਾ ਸਵਾਸ ਖੁਦਾਇਆ ਦੀ ਯਾਦ ਤੋਂ ਬਿਨਾਂ ਲੰਘਦਾ ਨਾ, ਮਹਾਰਾਜ ਕਹਿੰਦੇ ਇੱਕ ਖਿਨ, ਇੱਕ ਚੈਨ, ਇੱਕ ਪਲ, ਮਹਾਰਾਜ ਕਹਿੰਦੇ ਚੈਨ ਨਹੀਂ ਆਉਂਦਾ ਦੀਦਾਰਿਆਂ ਤੋਂ ਬਿਨਾਂ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਮੈਨੂੰ ਨਹੀਂ ਤੇਥੋਂ ਬਿਨਾਂ ਚੰਗਾ ਲੱਗਦਾ। ਇਹਨੂੰ ਕਹਿੰਦੇ ਨੇ ਇਸ਼ਕ, ਇਹਨੂੰ ਕਹਿੰਦੇ ਨੇ ਪਿਆਰ, ਔਰ ਸੱਚਾ ਪਿਆਰ। ਇੱਕ ਅਕੀਦਾ ਰੱਖਣਾ ਰੱਬ ਤੇ। ਸਿੱਧਾਂ ਨੇ ਕਿਹਾ ਬਈ ਤੁਹਾਡੀ ਆਯੂ ਵਧਾ ਦਿੰਦੇ ਹਾਂ। ਮਹਾਰਾਜ ਕਹਿੰਦੇ ਕੀ ਫਾਇਦਾ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਮਹਾਰਾਜ ਕਹਿੰਦੇ ਜੇ ਚਾਰ ਜੁਗਾਂ ਦੀ ਆਯੂ ਵਧਾ ਦਈਏ, ਮਹਾਰਾਜ ਕਹਿੰਦੇ ਕੀ ਫਾਇਦਾ? 43,20,000 ਵਰ੍ਹੇ ਆਯੂ ਹੈ ਜੁਗਾਂ ਦੀ, ਚਾਰ ਜੁਗਾਂ ਦੀ ਆਯੂ ਏਡੀ ਹੈ। ਪਰ ਮਹਾਰਾਜ ਕਹਿੰਦੇ ਜੇ ਵਧਾ ਵੀ ਲਈਏ, ਉਹ ਤੋਂ 10 ਗੁਣਾ ਹੋਰ ਵਧਾ ਲਈਏ, ਫਿਰ ਕੀ ਹੋਏਗਾ? ਮਹਾਰਾਜ ਕਹਿੰਦੇ ਨੇ ਹੋਰ ਦਸੂਣੀ ਹੋਏ। ਚਲੋ ਇਹ ਛੱਡੋ, ਸਿੱਧੋ ਨਵਾਂ ਖੰਡਾਂ ਵਿੱਚ ਜਾਣੀ ਹੈ। 9 ਖੰਡ ਨੇ ਧਰਤੀ ਦੇ, ਜਿਵੇਂ ਭਾਰਤ ਖੰਡ ਹੈ ਇੱਕ, ਦੀਪਕ ਖੰਡ ਹੈ ਇੱਕ, ਹੇਮ ਖੰਡ ਹੈ, ਇਸ ਤਰ੍ਹਾਂ ਇਹ 9 ਖੰਡ ਨੇ ਪ੍ਰਿਥਵੀ ਦੇ। ਮਹਾਰਾਜ ਕਹਿੰਦੇ 9 ਖੰਡਾਂ ਵਿੱਚ ਤੁਹਾਡੀ ਜਾਣ ਪਛਾਣ ਹੋ ਜਾਏ, ਤੁਹਾਡੀ ਬੱਲੇ ਬੱਲੇ ਹੋ ਜਾਏ, ਜਿੱਥੇ ਤੁਸੀਂ ਜਾਇਆ ਕਰੋ ਲੋਕ ਤੁਹਾਡਾ ਸਤਿਕਾਰ ਕਰਨ ਲੱਗ ਜਾਣ। ਨਾਲ ਚੱਲੇ ਸਭ ਕੋਏ, ਜਿੱਥੇ ਤੁਸੀਂ ਜਾਇਆ ਕਰੋ ਤੁਹਾਡੇ ਨਾਲ ਸਾਰੇ ਉੱਠ ਕੇ ਚੱਲ ਪਿਆ ਕਰਨ। ਹੁੰਦਾ ਨਾ ਇਸ ਤਰ੍ਹਾਂ ਜਦੋਂ ਕੋਈ ਲੀਡਰ ਆਉਂਦਾ ਹੈ, ਮਾਫ ਕਰਿਓ ਇਹ ਵਿੱਚ ਸ਼ਬਦ ਕਹਿਣ ਲੱਗਿਆ, ਅਸੀਂ ਗੁਰੂ ਦੀ ਹਜ਼ੂਰੀ ਵਿੱਚ ਉੱਠ ਕੇ ਉਹਦੇ ਨਾਲ ਤੁਰ ਪੈਂਦੇ ਹਾਂ।
ਗੁਰੂ ਦੀ ਹਜ਼ੂਰੀ ਵਿੱਚੋਂ ਉੱਠ ਕੇ ਵੀ ਫਲਾਣਾ ਬੰਦਾ ਆਇਆ ਜੀ। ਅਸੀਂ ਗੁਰੂ ਨਾਲੋਂ ਇੱਕ ਬੰਦੇ ਨੂੰ ਜ਼ਿਆਦਾ ਮਹੱਤਵ ਦਿੰਦੇ ਆ। ਕਾਰਨ ਕੀ? ਮੱਤ ਹੀ ਉਨੀ ਕੁ ਹੈ, ਸੋਝੀ ਉਨੀ ਕੁ ਹੈ, ਕਿਉਂਕਿ ਜਾਣਿਆ ਨਹੀਂ ਕਿ ਜਿਹਦੀ ਹਜ਼ੂਰੀ ਵਿੱਚ ਬੈਠੇ ਆ। ਸੱਜਣ ਸੱਚਾ ਪਾਤਸ਼ਾਹ, ਪੜ੍ਹਦੇ ਰੋਜ਼ ਹੈ, ਸੁਣਦੇ ਰੋਜ਼ ਹੈ, ਸਾਰੇ ਸ਼ਬਦ ਪੜ੍ਹਦੇ ਆ, ਸਾਰਿਆਂ ਨੂੰ ਯਾਦ ਹੈ ਵੀ ਸੱਜਣ ਸੱਚਾ ਪਾਤਸ਼ਾਹ ਹੈ। ਪਰ ਮਹਾਰਾਜ ਕਹਿੰਦੇ ਮੰਨਦੇ ਨਹੀਂ, ਅਕੀਦਾ ਨਹੀਂ ਰੱਬ ਤੇ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ। ਮਹਾਰਾਜ ਕਹਿੰਦੇ ਜਿਸ ਪਾਸ ਬੈਠੇ ਆ, ਜਿਹਦੇ ਕੋਲੇ ਬੈਠੇ ਆ ਉਹੀ ਹੈ।
ਸੋਹੀਐ।
ਸੋਹੀ ਦਾ ਅਰਥ ਹੈ ਉਹੀ ਹੈ ਕਿ ਸਭਨਾਂ ਦਾ, ਸਾਰਿਆਂ ਦਾ ਪਾਤਸ਼ਾਹ ਉਹ। ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ। ਮਹਾਰਾਜ ਕਹਿੰਦੇ ਨੇ ਉਹ ਸਭਨਾਂ ਤੋਂ ਵੱਡਾ ਹੈ ਜਿਹਦੀ ਹਜ਼ੂਰੀ 'ਚ ਬੈਠਾ ਹੈ। ਰੱਬ ਦੀ ਅਰਚਾ ਬੰਦਨਾ ਡੰਡੌਤ ਕਰਨ ਲੱਗਿਆਂ ਕੋਈ ਆ ਜੇ, ਸਤਕਾਰ ਸਾਰਿਆਂ ਦਾ ਹੈ, ਪਰ ਗੁਰੂ ਦੀ ਹਜ਼ੂਰੀ ਵਿੱਚ ਉੱਠ ਕੇ ਕਿਸੇ ਦਾ ਸਤਕਾਰ ਕਰਨਾ ਇਹ ਗੁਰੂ ਦਾ ਨਿਰਾਦਰ ਹੈ। ਇਹ ਤੋਂ ਵੱਡੀ ਕੋਈ ਨਾਰਾਜ਼ਗੀ ਨਹੀਂ ਹੋ ਸਕਦੀ ਰੱਬ ਦੀ। ਰੱਬ ਦੀ ਹਜ਼ੂਰੀ ਵਿੱਚ ਜਾ ਕੇ ਕਿਸੇ ਦਾ ਸਤਕਾਰ ਕਰਨਾ ਮਹਾਰਾਜ ਕੀ ਨਿਰਾਦਰੀ ਹੈ। ਸੋ ਮੈਂ ਵਿਸਰ ਨਾ ਜਾਈ। ਮਹਾਰਾਜ ਕਹਿੰਦੇ ਨਾਲ ਚੱਲੈ ਸਭ ਕੋਏ, ਇੰਨੀ ਜਾਣ ਪਛਾਣ ਹੋ ਜਾਏ, ਨੌ ਖੰਡਾਂ ਵਿੱਚ ਤੇਰੀ ਜਾਣ ਪਛਾਣ ਹੋ ਜਾਏ, ਤੇਰਾ ਲੋਕ ਸਤਕਾਰ ਕਰਨ, ਜਿੱਥੋਂ ਤੂੰ ਜਾਏ ਉੱਥੋਂ ਦੀ ਲੋਕ ਲੰਘਣ, ਸਰੋਪੇ ਤੇਰੇ ਗਲਾਂ ਵਿੱਚ ਪਾਏ ਜਾਣ, ਤੇਰਾ ਸਤਕਾਰ ਕੀਤਾ ਜਾਏ। ਪਰ ਮਹਾਰਾਜ ਕਹਿੰਦੇ ਪ੍ਰਵਾਨਗੀ ਹੈ। ਤੁਹਾਨੂੰ ਯਾਦ ਕਰਾਵਾਂ, ਭਾਈ ਮਰਦਾਨਾ ਜੀ ਮਰਾਸੀ ਸਨ ਤੇ ਭਾਈ ਮਰਦਾਨਾ ਜੀ ਸਤਿਗੁਰੂ ਨਾਨਕ ਨਾਲ ਰਹਿੰਦੇ। ਘਰੋਂ ਬਹੁਤ ਗਰੀਬ ਸੀ ਭਾਈ ਮਰਦਾਨਾ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਨਾਲ 10 ਸਾਲ ਵੱਡੇ ਸਨ, ਕਈਆਂ ਨੇ 13 ਸਾਲ ਦਾ ਜ਼ਿਕਰ ਕੀਤਾ। ਮਹਾਰਾਜ ਨਾਲ ਵੱਡੇ ਸਨ ਉਮਰ ਦੇ ਵਿੱਚੋਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਭਾਈ ਮਰਦਾਨਾ ਨੂੰ ਭਾਈ ਕਹਿੰਦੇ, ਭਾਈ ਬਾਲਾ ਨੂੰ ਵੀ ਭਾਈ ਕਹਿੰਦੇ। ਵਿਦਵਾਨ ਕਹਿੰਦੇ ਭਾਈ ਬਾਲਾ ਜੀ ਹਿੰਦੂ ਪਰਿਵਾਰ ਵਿੱਚੋਂ ਸਨ, ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਮਹਾਰਾਜ ਕਹਿੰਦੇ ਸਾਰਿਆਂ ਵਿੱਚ ਹੀ ਰੱਬ ਦੀ ਜੋਤ ਹੈ। ਕੋਈ ਬੋਲੇ ਰਾਮ ਰਾਮ, ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ। ਮਹਾਰਾਜ ਕਹਿੰਦੇ ਸਾਰਿਆਂ ਵਿੱਚ ਹੀ ਰੱਬ ਦੀ ਜੋਤੀ ਹੈ ਜੀ। ਭਾਈ ਮਰਦਾਨਾ ਜਦੋਂ ਜਾਣ ਲੱਗਾ, ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਜੀ ਬਹੁਤ ਸਮਾਂ ਹੋ ਗਿਆ ਘਰੇ ਨਹੀਂ ਗਏ, ਤੁਸੀਂ ਆਗਿਆ ਦਿਓ ਘਰੇ ਚਲੇ ਜਾਈਏ, ਪਰਿਵਾਰ ਨੂੰ ਮਿਲ ਆਈਏ, ਤੇ ਤੁਸੀਂ ਕਿਰਪਾ ਕਰੋ ਮੈਂ ਜਾਣ ਲੱਗਿਆ। ਜਦੋਂ ਜਾਣ ਲੱਗੇ ਨਾ ਭਾਈ ਮਰਦਾਨਾ ਜੀ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਇੰਨੇ ਸਾਲ ਬਾਅਦ ਜਾਣ ਲੱਗਿਆ, ਪਰਿਵਾਰ ਵਾਲੇ ਬੱਚੇ ਝਾਕਣਗੇ, ਸਾਡਾ ਬਾਪੂ ਇੰਨੇ ਸਾਲ ਬਾਅਦ ਆਇਆ, ਕੋਈ ਚੀਜ਼ ਲਿਆਇਆ ਹੋਏਗਾ। ਤੁਸੀਂ ਦੇਖੋ ਜਦੋਂ ਬਾਹਰੋਂ ਆਓ ਬੱਚੇ ਦੌੜ ਕੇ ਆਉਣਗੇ, ਪਾਪਾ ਸਾਡਾ ਕੀ ਲਿਆਇਆ, ਖਾਣ ਵਾਸਤੇ ਕੀ ਚੀਜ਼ੀ ਹੈ, ਕਿਹੜੇ ਪਦਾਰਥ ਲਿਆਇਆ ਬਾਪੂ। ਬੱਚੇ ਲੱਤਾਂ ਨੂੰ ਪੈਣਗੇ, ਮਹਾਰਾਜ ਕੀ ਕਵਾਂਗਾ ਵੀ ਕੁਝ ਨਹੀਂ ਲੈ ਕੇ ਆਇਆ। ਭਾਈ ਮਰਦਾਨੇ ਨੂੰ ਗੁਰੂ ਨਾਨਕ ਤੇ ਭਰੋਸਾ ਸੀ। ਸੱਚ ਜਾਣਿਓ, ਭਰੋਸੇ ਤੋਂ ਬਿਨਾਂ ਕੋਈ ਕਾਰਜ ਨਹੀਂ ਹੁੰਦਾ।
ਕਿਸੇ ਡਾਕਟਰ ਤੋਂ ਦਵਾਈ ਲੈਣੀ ਹੋਵੇ ਨਾ ਤੁਹਾਨੂੰ, ਡਾਕਟਰ ਅਸੀਂ ਵਧੀਆ ਪੁੱਛਦੇ ਹਾਂ, ਪਰ ਉਸ ਡਾਕਟਰ ਦੀ ਦਵਾਈ ਤਾਂ ਕਈ ਵਾਰੀ ਸਾਨੂੰ ਲੱਗੇਗੀ ਜੇ ਸਾਨੂੰ ਡਾਕਟਰ ਤੇ ਭਰੋਸਾ ਹੋਵੇ। ਯਕੀਨ ਵੀ ਹੋਣਾ ਚਾਹੀਦਾ ਕਿਸੇ ਤੇ। ਅਸੀਂ ਗੁਰਦੁਆਰੇ ਮੰਦਿਰਾਂ ਵਿੱਚ ਅਰਦਾਸਾਂ ਕਰਾਉਂਦੇ ਆ, ਸਾਨੂੰ ਭਰੋਸਾ ਹੋਣਾ ਚਾਹੀਦਾ ਵੀ ਜੇ ਰੱਬ ਅੱਗੇ ਅਰਦਾਸ ਕੀਤੀ ਗੁਰੂ ਸਾਹਿਬ ਸਾਡੀ ਜ਼ਰੂਰ ਸੁਣਨਗੇ। ਪਰ ਸਾਡਾ ਕੀ ਹੈ, ਅਸੀਂ ਇੱਕ ਵਾਰੀ ਅਰਦਾਸ ਕਰਾ ਲਈ, ਮਹਾਰਾਜ ਨੇ 2 ਦਿਨ ਨਾ ਪੂਰੀ ਹੋਈ ਅਰਦਾਸ, ਇੱਥੋਂ ਨਹੀਂ ਸੁਣੀ ਗਈ, ਦੂਜੇ ਪਾਸੇ ਚਲੇ ਜਾਓ, ਦੂਜੇ ਨਹੀਂ ਗਈ ਤਾਂ ਤੀਜੇ ਪਾਸੇ ਚਲੇ ਜਾਓ। ਭਰੋਸਾ ਨਹੀਂ ਹੈ ਰੱਬ ਤੇ। ਮਹਾਰਾਜ ਕਹਿੰਦੇ ਨੇ ਜੇ ਗੁਰੂ ਤੇ ਭਰੋਸਾ ਨਹੀਂ, ਇੱਕ ਵਾਰੀ ਛੱਡੋ, 100 ਵਾਰੀ ਮੱਥਾ ਟੇਕ ਲਓ ਰੱਬ ਨੂੰ। ਕੱਲਾ ਮੱਥਾ ਟੇਕਣ ਦੇ ਨਾਲ ਤਾਂ ਨਹੀਂ ਪ੍ਰਵਾਨਗੀ ਮਿਲੇਗੀ, ਭਾਵੇਂ 100 ਗੇੜਾ ਆਵੋ ਜਾਓ, ਜੇ ਸਤਿਗੁਰ ਕੀ ਪ੍ਰਤੀਤ ਨਾ ਆਈ ਆ, ਪ੍ਰਤੀਤ ਨਾਮ ਭਰੋਸੇ ਦਾ ਹੈ। ਜੇ ਗੁਰੂ ਤੇ ਅਕੀਦਾ ਹੀ ਨਹੀਂ ਹੈ, ਗੁਰੂ ਤੇ ਭਰੋਸਾ ਨਹੀਂ, ਮਹਾਰਾਜ ਕਹਿੰਦੇ ਹਜ਼ਾਰਾਂ ਵਾਰੀ ਮੱਥਾ ਟੇਕ ਲਓ। ਭਾਈ ਮਰਦਾਨਾ ਜੀ ਜਾਣ ਲੱਗੇ, ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ ਕਹਿੰਦੇ ਉਹ ਰੋੜਿਆਂ ਦੀ ਢੇਰੀ ਪਈ ਹੈ, ਇੱਕ ਮੁੱਠ ਭਰ ਲਾ। ਹੁਣ ਮਾਫ ਕਰਿਓ, ਜਿੰਨੀ ਆਪਾਂ ਬੈਠੇ, ਮੈਂ ਵੀ ਤੁਹਾਡੇ ਵਿੱਚ ਐ, ਸਾਨੂੰ ਕੋਈ ਇੰਨੇ ਯਕੀਨ ਨਾਲ ਕਹਿਦਾ ਵੀ ਰੋੜਾਂ ਦੀ ਮੁੱਠੀ ਭਰ ਲਾ, ਅਸੀਂ ਕਵਾਂਗੇ ਆਪ ਵੀ ਪਾਗਲ ਹੈ, ਸਾਨੂੰ ਵੀ ਪਾਗਲ ਬਣਾਉਂਦਾ। ਇਹੀ ਕਵਾਂਗੇ ਜੀ ਵੀ ਆਪ ਵੀ ਪਾਗਲ ਹੈ, ਆਪ ਵੀ ਪਾਗਲ ਹੈ, ਆਪ ਵੀ ਬੌਰਾ, ਸਾਨੂੰ ਵੀ ਕਰਨਾ ਚਾਹੁੰਦਾ। ਤੇ ਭਾਈ ਮਰਦਾਨੇ ਨੂੰ ਯਕੀਨ ਸੀ, ਇੱਕ ਵਾਰੀ ਨਹੀਂ ਕਿਹਾ ਮਹਾਰਾਜ ਨੂੰ ਵੀ ਆਹ ਕੀ ਕਹਿ ਰਹੇ ਹੋ ਤੁਸੀਂ, ਇੰਨੀ ਤੁਹਾਡੀ ਸੇਵਾ ਕੀਤੀ ਹੈ, ਜਾਣ ਲੱਗੇ ਰੋੜੇ ਫੜਾਉਂਦੇ, ਰੋੜੇ ਫੜਾਉਂਦੇ ਹੋ ਮੈਨੂੰ। ਭਾਈ ਮਰਦਾਨੇ ਨੇ ਹੱਥ ਜੋੜੇ, ਸੱਤ ਵਚਨ ਮਹਾਰਾਜ। ਇਹ ਸੱਤ ਵਚਨ ਬਹੁਤ ਵੱਡਾ ਸ਼ਬਦ ਹੈ। ਜਦੋਂ ਇਹ ਸ਼ਬਦ ਸਾਡੇ ਘਰਾਂ ਵਿੱਚ ਵਰਤਦਾ ਰਿਹਾ ਜੀ, ਮਾਈਆਂ ਜ਼ਰੂਰ ਧਿਆਨ ਦੇਣ, ਜਦੋਂ ਸੱਤ ਵਚਨ ਸਾਡੇ ਘਰਾਂ ਵਿੱਚ ਵਰਤਦਾ ਰਿਹਾ, ਸਾਡੀਆਂ ਕਦੇ ਲੜਾਈਆਂ ਨਹੀਂ ਹੋਈਆਂ, ਸਾਡੇ ਬੱਚਿਆਂ ਦੇ ਕਦੇ ਤਲਾਕ ਨਹੀਂ ਹੋਏ, ਸਾਡੇ ਘਰਾਂ ਵਿੱਚ ਕਦੇ ਕਲੇਸ਼ ਨਹੀਂ ਹੋਇਆ। ਉਹਦਾ ਵੱਡਾ ਕਾਰਨ ਕੀ ਸੀ? ਜ਼ਬਾਨ ਉੱਤੇ ਸੱਤ ਵਚਨ ਸੀ। ਜੇ ਪਤੀ ਨੇ ਗੱਲ ਕਹਿ ਦਿੱਤੀ ਤੇ ਤ੍ਰੀਮਤ ਨੇ ਕਹਿਣਾ ਜੀ ਸੱਤ ਵਚਨ, ਅੱਗੋਂ ਜਵਾਬ ਨਹੀਂ ਸੀ ਦੇਣਾ ਹੁੰਦਾ। ਸਾਡੀਆਂ ਮਾਈਆਂ ਪੁਰਾਣੀਆਂ ਬੈਠੀਆਂ ਨੇ। ਜਦੋਂ ਘਰ ਵਾਲਾ, ਕਿਉਂਕਿ ਘਰ ਵਾਲਾ ਪਰਮੇਸ਼ਰ ਦੀ ਨਿਆਈ ਹੈ, ਜਿਹਨੇ ਆਪਣੇ ਪਰਿਵਾਰ ਦੇ ਵੱਡੇ ਜੀ ਦੇ ਹੁਕਮ ਨਹੀਂ ਮੰਨਿਆ, ਜਿਹਨੇ ਆਪਣੇ ਪਰਿਵਾਰ ਦਾ ਹੀ ਸਤਿਕਾਰ ਨਹੀਂ ਕੀਤਾ, ਰੱਬ ਨੂੰ ਕੀ ਕੁਝ ਕਰ ਲਏਗਾ? ਰੱਬ ਤਾਂ ਬਹੁਤ ਵੱਡੀ ਸ਼ਖਸੀਅਤ ਹੈ, ਜੇ ਤੋਂ ਪਰਿਵਾਰ ਹੀ ਨਹੀਂ ਪਾਲ ਹੋ ਰਿਹਾ। ਤੇ ਇਸ ਲਈ ਸਤ ਵਚਨ ਦੇ ਅਧਿਕਾਰੀ ਹੋਣਾ ਬਹੁਤ ਵੱਡੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ। ਭਾਈ ਮਰਦਾਨਾ ਜੀ ਨੇ ਕਿਹਾ ਸਤ ਵਚਨ, ਉਹ ਰੋੜਿਆਂ ਦੀ ਮੁੱਠੀ ਭਰ ਲਈ। ਮਹਾਰਾਜ ਕਹਿੰਦੇ ਇੱਥੇ ਨਹੀਂ ਦੇਖਣਾ, ਉੱਥੇ ਘਰੇ ਜਾ ਕੇ ਖੋਲੀ। ਹੁਣ ਰਾਹ ਵਿੱਚ ਵੀ ਨਹੀਂ ਕਿਤੇ ਖੋਲਿਆ ਭਾਈ ਮਰਦਾਨਾ ਜੀ ਨੇ। ਇੰਨਾ ਭਰੋਸਾ ਮਹਾਰਾਜ ਤੇ, ਇੰਨਾ ਯਕੀਨ, ਇੰਨਾ ਪਿਆਰ ਮਹਾਰਾਜ ਨਾਲ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਕਹਾ ਭਇਓ ਜੋ ਦੋਊ ਲੋਚਨ ਮੂੰਦ ਕੈ ਬੈਠ ਰਹਿਓ ਬਖ ਧਿਆਨ ਲਗਾਇਓ। ਨਾਥ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ ਬਿਤਾਇਓ। ਮਹਾਰਾਜ ਕਹਿੰਦੇ ਸਾਚ ਕਹੋ ਸੁਨ ਲੇਹੋ ਸਭੈ।
ਸੁਨ ਲੇਹੋ
ਮਹਾਰਾਜ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ ਪ੍ਰਭ ਪਾਇਓ।
ਜਿਨ੍ਹਾਂ ਨੇ ਪਿਆਰ ਕੀਤਾ, ਭੀਲਣੀ ਨੇ ਪਿਆਰ ਕੀਤਾ, ਰੱਬ ਦੀ ਪ੍ਰਾਪਤੀ ਹੋ ਗਈ। ਸੁਦਾਮੇ ਨੇ ਪਿਆਰ ਕੀਤਾ, ਰੱਬ ਦੌੜ ਕੇ ਮਿਲਿਆ। ਕਿਉਂਕਿ ਭਾਈ ਗੁਰਦਾਸ ਜੀ ਇਸ ਗੱਲ ਨੂੰ ਤਵੱਜੋ ਦਿੰਦੇ ਨੇ, ਮੋਹਰ ਲਾਉਂਦੇ ਨੇ, ਕਹਿੰਦੇ ਨੇ ਹਰ ਜੀ ਆਏ ਛੱਡ ਸਿੰਘਾਸਣ, ਦੂਰੋਂ ਦੇਖ ਡੰਡੌਤ ਕਰ।
ਛੱਡ ਸਿੰਘਾਸਨ ਹਰ ਜੀ
ਛੱਡ ਸਿੰਘਾਸਣ ਹਰ ਜੀ ਆਏ। ਕਹਿੰਦੇ ਜਦੋਂ ਸੁਦਾਮਾ ਮਿਲਣ ਆਏ ਨਾ, ਭਗਵਾਨ ਕ੍ਰਿਸ਼ਨ ਨੇ ਚਰਨਾਂ ਵਿੱਚ ਜੋੜਾ ਵੀ ਨਹੀਂ ਪਾਇਆ। ਇਹਨੂੰ ਕਹਿੰਦੇ ਨੇ ਪਿਆਰ, ਇਹਨੂੰ ਕਹਿੰਦੇ ਨੇ ਇਸ਼ਕ। ਮਹਾਰਾਜ ਨੇ ਯਾਰ ਸ਼ਬਦ ਵਰਤਿਆ ਗੁਰਬਾਣੀ ਵਿੱਚ, ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬੇਨੰਤੀਆ।
ਇੱਕ ਕਰੋ ਬੇਨੰਤੀਆ।
ਹੁਣ ਤਾਂ ਮਾਫ ਕਰਿਓ, ਯਾਰ ਸ਼ਬਦ ਇੰਨਾ ਮਾੜਾ ਹੈ, ਜੇ ਘਰ ਵਿੱਚ ਵਰਤ ਲਈਏ ਤਾਂ ਕਲੇਸ਼ ਹੋ ਜਾਂਦਾ। ਪਰ ਮਹਾਰਾਜ ਨੇ ਗੁਰਬਾਣੀ ਵਿੱਚ ਵਰਤਿਆ ਯਾਰ। ਯਾਰ ਕਿਹਨੂੰ ਕਹਿੰਦੇ ਨੇ? ਜਿਹੜਾ ਦਿਲੋਂ ਪਿਆਰ ਕਰਦਾ ਹੋਵੇ, ਜਿਹੜਾ ਮਰ ਮਿਟਣ ਵਾਸਤੇ ਤਿਆਰ ਹੋ ਜੇ। ਭਾਈ ਮਰਦਾਨਾ ਜੀ ਜਾਣ ਲੱਗੇ, ਰੋੜਿਆਂ ਦੀ ਪੰਡ ਚੱਕ ਲਈ। ਮਹਾਰਾਜ ਨੇ ਕਿਹਾ ਵੀ ਇੱਥੇ ਨਹੀਂ ਖੋਲਣਾ, ਉੱਥੇ ਜਾ ਕੇ ਖੋਲੀ ਘਰੇ। ਭਾਈ ਮਰਦਾਨਾ ਜੀ ਜਦੋਂ ਘਰੇ ਗਏ, ਸਾਰਾ ਪਰਿਵਾਰ ਨਾਲ ਇਕੱਠਾ ਹੋ ਗਿਆ। ਮਿਲ ਮਿਲਾਪ ਭਗਤ ਜੀ ਨਾਲ ਹੋਇਆ, ਭਾਈ ਮਰਦਾਨਾ ਜੀ ਨਾਲ ਕੀਤਾ ਗਿਆ ਪਰਿਵਾਰ ਵੱਲੋਂ। ਜਦੋਂ ਘਰਵਾਲੀ ਨੇ ਪੁੱਛਿਆ ਕੀ ਲੈ ਕੇ ਆਏ ਹੋ ਬੱਚਿਆਂ ਲਈ, ਹੁਣ ਗੁਰੂ ਤੇ ਪ੍ਰਤੀਤ ਹੈ, ਰੋੜਿਆਂ ਦੀ ਉਹ ਮੁੱਠੀ ਖੋਲੀ ਆਪ ਨਹੀਂ, ਲੈ ਭਾਈ ਮਹਾਰਾਜ ਨੇ ਬਹੁਤ ਵੱਡੀ ਦਾਤ ਦਿੱਤੀ ਹੈ। ਇਦਾਂ ਆਖਿਆ ਭਾਈ ਮਰਦਾਨਾ ਨੇ, ਬਹੁਤ ਮੁੱਲੀ ਦਾਤ ਮਹਾਰਾਜ ਨੇ ਬਖਸ਼ੀ ਹੈ, ਕਿਉਂਕਿ ਗੁਰੂ ਨਾਨਕ ਦੀ ਦ੍ਰਿਸ਼ਟੀ ਪੈ ਗਈ। ਜਿਨ੍ਹਾਂ ਤੇ ਗੁਰੂ ਨਾਨਕ ਦੀ ਨਜ਼ਰ ਪੈ ਜੇ, ਮਹਾਰਾਜ ਕਹਿੰਦੇ ਲੱਖ ਖੁਸ਼ੀਆਂ
ਪਾਤ
ਪਾਤਸ਼ਾਹੀਆਂ, ਜੇ ਸਤਿਗੁਰ ਜੇ ਉਹਦੀ ਨਜ਼ਰੇ ਕਾਇਨਾਤ ਵਿੱਚ ਆ ਜਾਈਏ, ਲੱਖਾਂ ਖੁਸ਼ੀਆਂ ਮਿਲ ਜਾਇਆ ਕਰਦੀਆਂ ਨੇ, ਦੁਨੀਆ ਦੀ ਹਰ ਚੀਜ਼ ਮਿਲ ਜਾਇਆ ਕਰਦੀ ਹੈ, ਸਕੂਨ ਮਿਲ ਜਾਂਦਾ ਹੈ।
ਨਦਰ।
ਬਹੁਤ ਤੁਹਾਨੂੰ ਵਿਦਵਾਨ ਮਿਲਣਗੇ ਵੀ ਨਾਮ ਜਪਣ ਦਾ ਕੀ ਫਾਇਦਾ ਹੈ, ਤੁਸੀਂ ਪ੍ਰੈਕਟੀਕਲ ਕਰਕੇ ਦੇਖਿਓ। ਜਦੋਂ ਤੁਸੀਂ ਨਾਮ ਜਪੋਗੇ, ਸਭ ਤੋਂ ਪਹਿਲਾਂ ਤੁਹਾਡੇ ਅੰਦਰ ਸੰਤੋਖ ਪੈਦਾ ਹੋਵੇਗਾ। ਸੰਤੋਖ ਕੀ ਚੀਜ਼ ਹੈ? ਜਿੰਨਾ ਰੱਬ ਨੇ ਦਿੱਤਾ ਉਹਦੇ ਸਬਰ ਵਿੱਚ ਜ਼ਿੰਦਗੀ ਗੁਜ਼ਾਰਨੀ। ਕਦੇ ਨਹੀਂ ਤੁਹਾਨੂੰ ਲਾਂਭਾ ਹੋਏਗਾ ਰੱਬ ਤੋਂ, ਆਹ ਨਹੀਂ ਮੈਨੂੰ ਰੱਬ ਨੇ ਦਿੱਤਾ, ਉਹ ਨਹੀਂ ਮੈਨੂੰ ਰੱਬ ਨੇ ਦਿੱਤਾ, ਨਾ ਨਾ ਨਾ, ਸੰਤੋਖ ਪੈਦਾ ਹੋਏਗਾ।
ਬਾਣੀ ਤੁਹਾਨੂੰ ਮਿੱਠੀ ਲੱਗੇਗੀ, ਬਾਣੀ ਵਿੱਚੋਂ ਰਸ ਪੈਦਾ ਹੋਏਗਾ, ਤੁਹਾਡੇ ਅੰਦਰ ਸਤ ਸੰਤੋਖ, ਦਇਆ, ਧਰਮ, ਧੀਰਜ ਦੀਆਂ ਦਾਤਾਂ ਮਹਾਰਾਜ ਬਖਸ਼ ਦੇਗਾ। ਤੁਹਾਨੂੰ ਵਿਕਾਰਾਂ ਤੋਂ ਵਾਹਿਗੁਰੂ ਬਚਾ ਕੇ ਰੱਖੇਗਾ। ਜੀ ਤੁਹਾਡਾ ਜੇ ਕਿਤੇ ਕਰ ਵੀ ਜਾਵੇ, ਕੋਈ ਫੁਰਨਾ ਵਿਕਾਰਾਂ ਵੱਲ ਬਣ ਵੀ ਜਾਵੇ, ਤੇ ਰੱਬ ਤੁਹਾਨੂੰ ਬਚਾ ਲਏਗਾ। ਇਸ ਲਈ ਮਹਾਰਾਜ ਕਹਿੰਦੇ ਰੱਬ ਤੇ ਅਕੀਦਾ ਰੱਖਣਾ। ਭਾਈ ਮਰਦਾਨਾ ਜੀ ਦੀ ਘਰਵਾਲੀ ਨੇ ਜਦੋਂ ਗਠੜੀ ਖੋਲੀ, ਸਾਡੇ ਵਿਦਵਾਨ ਲਿਖਦੇ ਐ, ਕਵੀ ਸੰਤੋਖ ਸਿੰਘ ਜੀ ਚੂੜਾਮਣੀ ਇਹ ਗੱਲ ਲਿਖਦੇ ਐ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਕਿ ਜਦੋਂ ਉਹਨਾਂ ਨੇ ਇੱਕ ਪੰਡ ਖੋਲੀ, ਉਸ ਗਠੜੀ ਦੇ ਵਿੱਚੋਂ ਜਿੱਥੋਂ ਰੋੜੀਆਂ ਚੱਕੀਆਂ ਸਨ, ਸੋਨੇ ਦੀਆਂ ਮੋਹਰਾਂ ਲੱਭੀਆਂ, ਖਜ਼ਾਨਾ ਲੱਭਿਆ।
ਸਤਿ ਸ੍ਰੀ ਅਕਾਲ।
ਉਹ ਚੀਜ਼ਾਂ ਪ੍ਰਾਪਤ ਹੋਈਆਂ ਜਿਹੜੀ ਸੋਚੀਆਂ ਨਹੀਂ ਸਨ। ਇਹਨੂੰ ਕਹਿੰਦੇ ਨੇ ਗੁਰੂ ਤੇ ਅਕੀਦਾ ਰੱਖਣਾ। ਮਹਾਰਾਜ ਕਹਿੰਦੇ ਮੰਨ ਲਓ ਤੁਹਾਡਾ ਨਾਂ ਵੀ ਚੰਗਾ ਹੋ ਜੇ, ਤੁਹਾਡਾ ਜਸ ਵੀ ਲੋਕਾਂ ਵਿੱਚ ਹੋਏ, ਤਾਂ ਕੀ ਹੋ ਜਾਏਗਾ? ਹੁਣ ਦੇਖੋ ਗੁਰੂ ਨਾਨਕ ਸਾਹਿਬ ਜੀ ਕੀ ਸਮਝਾ ਰਹੇ ਆ ਵੀ ਸਿੱਧੋ, ਮੰਨ ਲਓ ਤੁਹਾਡੀ 4 ਯੁੱਗ ਉਮਰ ਹੈ, ਉਹ ਤੋਂ 10 ਗੁਣਾ ਹੋਰ ਵੱਧ ਜਾਏ। ਮੰਨ ਲਓ ਤੁਹਾਨੂੰ 9 ਖੰਡ ਨੇ ਧਰਤੀ ਤੇ, 9ਵਾਂ ਖੰਡਾਂ ਵਿੱਚ ਤੁਹਾਡੀ ਜਾਣ ਪਛਾਣ ਹੋਣ ਲੱਗ ਜੇ, ਜਿੱਥੇ ਤੁਸੀਂ ਕੋਈ ਹੁਕਮ ਕਰੋ ਬਾ ਹੁਕਮ ਤੁਹਾਡਾ ਗੱਲ ਮੰਨੀ ਜਾਏ, ਤੁਹਾਡਾ ਜਸ ਵੀ ਹੋਣ ਲੱਗ ਜਾਏ, ਲੋਕ ਤੁਹਾਡੀਆਂ ਵਡਿਆਈਆਂ ਵੀ ਕਰਨ ਲੱਗ ਜਾਣ, ਤੇ ਮਹਾਰਾਜ ਕਹਿੰਦੇ ਫਿਰ ਕੀ ਹੋਇਆ ਜੀ, ਇੰਨਾ ਕੁਝ ਹਾਸਲ ਹੋ ਗਿਆ। ਅੱਗੇ ਮਹਾਰਾਜ ਕੀ ਕਹਿੰਦੇ? ਜੇ ਤਿਸ ਨਦਰ ਨਾ ਆਵਈ, ਜੇ ਇੰਨਾ ਕੁਝ ਹੁੰਦਿਆਂ ਹੋਇਆਂ ਗੁਰੂ ਦੀ ਨਜ਼ਰੇ ਕਾਇਨਾਤ ਵਿੱਚ ਨਹੀਂ ਨਾ ਆਇਆ, ਗੁਰੂ ਦੀ ਨਜ਼ਰਾਂ ਵਿੱਚ ਨਹੀਂ ਆਇਆ, ਸਤਿਗੁਰ ਦੀ ਨਜ਼ਰ ਤੇਰੇ ਤੇ ਨਹੀਂ ਪਈ, ਮਹਾਰਾਜ ਕਹਿੰਦੇ ਤਾਂ ਬਾਤ ਨਾ ਪੁੱਛੈ, ਤੇਰੀ ਗੱਲ ਵੀ ਨਹੀਂ ਕਿਸੇ ਨੇ ਪੁੱਛਣੀ। ਹੋਰ ਤਾਂ ਮਹਾਰਾਜ ਕਹਿੰਦੇ ਗੱਲ ਛੱਡ ਦੇ, ਤੈਨੂੰ ਬੁਲਾਉਣਾ ਤੱਕ ਨਹੀਂ ਕਿਸੇ ਨੇ। ਮਹਾਰਾਜ ਕਹਿੰਦੇ ਨੇ ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾ ਫਿਰੋਜ਼ਪੁਰ ਦੇ ਇਲਾਕੇ ਵਿੱਚ ਆਏ ਨੇ। ਜਦੋਂ ਇੱਥੇ ਆਏ ਤੇ ਇੱਕ ਭਿਆਨਕ ਸੱਪ ਤੁਰਿਆ ਆਉਂਦਾ ਜੰਗਲ ਵਿੱਚੋਂ। ਭਾਈ ਬਿਧੀ ਚੰਦ ਵਰਗੇ ਨਾਲ ਨੇ, ਤੀਰ ਸਿੰਨ ਲਏ ਸਿੰਘਾਂ ਨੇ, ਬਈ ਮਹਾਰਾਜ ਸੱਪ ਤੁਰਿਆ ਆਉਂਦਾ। ਮਹਾਰਾਜ ਕਹਿੰਦੇ ਕੁਝ ਨਾ ਕਹੋ, ਆਪਣੀ ਕਲਿਆਣਤਾ ਵਾਸਤੇ ਸਾਡੇ ਕੋਲ ਆ ਰਿਹਾ। ਜਦੋਂ ਉਹ ਸੱਪ ਮਹਾਰਾਜ ਕੋਲੇ ਆਇਆ ਨਾ, ਛੇਵੀਂ ਪਾਤਸ਼ਾਹ ਜੀ ਨੇ ਚਰਨਾਂ ਦਾ ਅੰਗੂਠਾ ਮਹਾਰਾਜ ਨੇ ਜਦੋਂ ਉਹਦੇ ਮੱਥੇ ਨਾਲ ਛੂਹਿਆ, ਸੱਪ ਫਟ ਗਿਆ। ਜਦੋਂ ਸੱਪ ਫਟਿਆ ਤੇ ਉਹਦੇ ਉੱਥੇ ਪ੍ਰਕਾਸ਼ ਹੋ ਗਿਆ ਬਹੁਤ ਜ਼ਿਆਦਾ। ਜਦੋਂ ਪ੍ਰਕਾਸ਼ ਹੋਇਆ ਤੇ ਭਾਈ ਬਿਧੀ ਚੰਦ ਨੇ ਆਖਿਆ, ਮਹਾਰਾਜ ਇਹ ਕੀ ਕੌਤਕ ਹੈ? ਮਹਾਰਾਜ ਕਹਿੰਦੇ ਇਸੇ ਤੋਂ ਪੁੱਛ ਲਓ। ਮਹਾਰਾਜ ਨੇ ਸ਼ਕਤੀ ਬਖਸ਼ੀ, ਉਸ ਰੂਹ ਨੇ ਉੱਤਰ ਦਿੱਤਾ ਕਿ ਭਾਈ ਬਿਧੀ ਚੰਦ, ਇੱਕ ਸਮਾਂ ਹੁੰਦਾ ਸੀ ਜਦੋਂ ਮੈਂ ਆਪਣੇ ਆਪ ਨੂੰ ਗੁਰੂ ਕਹਾਉਂਦਾ ਸੀ। ਜ਼ਰੂਰ ਗੱਲ ਸੁਣਿਓ, ਆਪਣੇ ਆਪ ਨੂੰ ਰੱਬ ਕਹਿਲਾਉਣਾ। ਜਿਹੜੇ ਸੰਤ ਜਨ ਆਪਣੇ ਆਪ ਨੂੰ ਛੱਡ ਕੇ ਰੱਬ ਨਾਲ ਜੋੜਦੇ ਨੇ, ਅਸਲ ਵਿੱਚ ਉਹ ਸਾਧੂ ਹੁੰਦਾ ਹੈ।
ਜਿਹੜਾ ਸਾਧੂ ਤੁਹਾਡੇ ਤੋਂ ਆਪਣੀ ਹੀ ਪੂਜਾ ਕਰਾਈ ਜਾਵੇ, ਤੁਹਾਡੇ ਤੋਂ ਆਪਣੇ ਵਾਸਤੇ ਧਨ ਲਈ ਜਾਵੇ, ਆਪਣੇ ਧੀਆਂ ਪੁੱਤਰਾਂ ਦਾ ਹੀ ਕਾਰੋਬਾਰ ਚਲਾਈ ਜਾਵੇ, ਤੇ ਉਹ ਪਖੰਡੀ ਹੋ ਸਕਦਾ, ਕੋਈ ਸਾਧੂ ਨਹੀਂ ਹੋ ਸਕਦਾ। ਸਾਡਾ ਤੁਹਾਡਾ ਦਿੱਤਾ ਧਨ ਤੁਹਾਡੇ ਖਾਤਰ ਹੀ ਵਰਤਿਆ ਜਾਣਾ ਹੁੰਦਾ ਹੈ, ਤੁਹਾਡੇ ਵਾਸਤੇ ਹੀ ਵਰਤਿਆ ਜਾਣਾ ਹੁੰਦਾ ਹੈ। ਗੁਰੂ ਕੇ ਲੰਗਰ ਚੱਲਣਗੇ, ਗੁਰੂ ਕਾ ਪ੍ਰਬੰਧ ਚੱਲੇਗਾ, ਇਹ ਤੁਹਾਡੇ ਵਾਸਤੇ ਹੀ ਮਾਇਆ ਇਕੱਠੀ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਨੇ ਜਦੋਂ ਸੱਪ ਆਇਆ, ਸੱਪ ਫਟ ਗਿਆ, ਵਿੱਚੋਂ ਰੂਹ ਪ੍ਰਗਟ ਹੋਈ। ਭਾਈ ਬਿਧੀ ਚੰਦ ਨੇ ਪੁੱਛਿਆ ਤੂੰ ਕੌਣ? ਕਹਿੰਦਾ ਇੱਕ ਸਮਾਂ ਸੀ ਜਦੋਂ ਮੈਂ ਆਪਣੇ ਆਪ ਨੂੰ ਗੁਰੂ ਕਹਾਉਂਦਾ ਸੀ, ਤੇ ਮੈਂ ਰੱਬ ਦਾ ਨਾਂ ਤਾਂ ਆਪ ਤਾਂ ਕੀ ਲੈਣਾ ਸੀ, ਲੋਕਾਂ ਨੂੰ ਬੜਾ ਉਪਦੇਸ਼ ਦਿੰਦਾ ਸੀ ਵੀ ਨਾਮ ਜਪੋ। ਇਹ ਵੀ ਮਹਾਰਾਜ ਕਹਿੰਦੇ ਗੁਨਾਹ ਹੈ। ਮੰਨ ਲਓ ਮੈਂ ਤੁਹਾਨੂੰ ਘੰਟਾ ਹੋ ਗਿਆ ਕਹੀ ਜਾਂਦਾ ਵੀ ਰੱਬ ਰੱਬ ਕਰੋ, ਜੇ ਆਪ ਨਾ ਕਰਦਾ ਹੋਵਾਂ, ਇਹ ਤੋਂ ਵੱਡਾ ਵੀ ਕੋਈ ਗੁਨਾਹ ਨਹੀਂ ਹੈ, ਕਿਉਂਕਿ ਰੱਬ ਦੀ ਹਜ਼ੂਰੀ 'ਚ ਬੈਠ ਕੇ ਝੂਠ ਬੋਲਣਾ ਇਹ ਵੀ ਪਾਪ ਹੈ ਭਾਈ। ਜਿਹੜਾ ਕਰਮ ਆਪ ਨਾ ਕਰਨਾ, ਲੋਕਾਂ ਨੂੰ ਉਪਦੇਸ਼ ਦੇਈ ਜਾਣਾ, ਇਹ ਵੀ ਗੁਨਾਹ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਪੁੱਛਿਆ ਨਾ ਉਹਨੂੰ, ਉਹਨੇ ਕਿਹਾ ਮੈਂ ਆਪਣੇ ਆਪ ਨੂੰ ਗੁਰੂ ਕਹਾਉਂਦਾ ਸੀ ਔਰ ਮੇਰੇ ਬੜੇ ਚੇਲੇ ਸਨ, ਬੜਾ ਧਨ ਮੇਰੇ ਤੇ ਲੁਟਾਇਆ, ਮੇਰੇ ਇੱਕ ਇੱਕ ਬਚਨ ਤੇ ਆਪਣੀ ਜਾਨ ਨਿਛਾਵਰ ਕਰਨ ਨੂੰ ਤਿਆਰ ਹੁੰਦੇ। ਸਮਾਂ ਬਣਿਆ ਜਦੋਂ ਮੇਰੀ ਮੌਤ ਆਈ, ਮੇਰੀ ਸੁਰਤੀ ਮਾਇਆ ਵਿੱਚ ਰਹਿ ਗਈ। ਖੇਡ ਸੁਰਤੀ ਦੀ ਹੈ। ਮਹਾਰਾਜ ਦੀ ਪਾਵਨ ਬਾਣੀ ਕਹਿੰਦੇ ਕਿ ਜਦੋਂ ਮਰਨ ਵੇਲੇ ਜੇ ਮਾਇਆ ਚੇਤੇ ਵਿੱਚ ਆ ਜਾਏ ਤੇ ਸੱਪ ਦੀ ਜੂਨੀ ਮਿਲਦੀ ਹੈ। ਅੰਤਕਾਲ ਜੋ ਲక్ష్ਮੀ ਸਿਮਰੈ, ਲక్ష్ਮੀ ਨਾਮ ਮਾਇਆ ਦਾ ਜੀ, ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਮਹਾਰਾਜ ਕਹਿੰਦੇ ਸਰਪ ਜੋਨ ਵਲ ਵਲ ਅਵਤਰੈ, ਸੱਪ ਦੀ ਜੂਨੀ ਮਿਲਦੀ। ਕਹਿੰਦੇ ਨੇ ਮਾਇਆ ਦੇ ਵਿੱਚ ਸੁਰਤੀ ਚਲੀ ਗਈ, ਸੱਪ ਬਣ ਗਿਆ ਬਹੁਤ ਵੱਡਾ। ਜਦੋਂ ਮੈਂ ਸੱਪ ਬਣਿਆ, ਜਿਹੜਾ ਲੋਕਾਂ ਤੋਂ ਧਨ ਖਾਧਾ ਹੋਇਆ ਸੀ, ਉਹ ਮੇਰੇ ਪੇਟ ਦੇ ਵਿੱਚ ਕਿਰਮ ਉਹਨਾਂ ਨੇ ਬਣ ਕੇ ਜਨਮ ਲਿਆ। ਜਿਵੇਂ ਮੈਂ ਉਹਨਾਂ ਦਾ ਧਨ ਖਾਂਦਾ ਸੀ, ਅੱਜ ਮੇਰੇ ਚੇਲੇ ਮੇਰਾ ਮਾਸ ਖਾ ਰਹੇ ਹੈ। ਉਹਨਾਂ ਨੇ ਖਾਧਾ, ਇੰਨਾ ਕੁ ਮਾਸ ਖਾ ਲਿਆ ਵੀ ਮੇਰੇ ਸਰੀਰ ਵਿੱਚ ਮੋਹਰੀਆਂ ਹੋ ਗਈਆਂ। ਬੜਾ ਤੜਫਦਾ ਰਿਹਾ, ਬੜੇ ਤਰਲੇ ਲਏ, ਬੜੀ ਸਾਧਨਾ ਕੀਤੀ, ਬੜਾ ਰੱਬ ਨੂੰ ਪੁਕਾਰਿਆ। ਕਹਿਣ ਲੱਗੇ ਅੱਜ ਰੱਬ ਪਤੀਜ ਗਿਆ। ਸਾਹਿਬ ਦੀ ਵਡਿਆਈ ਐਸੀ ਹੋਈ ਕਿ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆ ਗਏ, ਮੇਰੀ ਕਲਿਆਣਤਾ ਕਰ ਦਿੱਤੀ। ਮਹਾਰਾਜ ਕਹਿੰਦੇ ਕੀਟਾ ਅੰਦਰ ਕੀਟ ਕਰ, ਕੀੜਿਆਂ ਅੰਦਰ ਵੀ ਕੀੜਾ ਬਣਾ ਕੇ ਰੱਖਦਾ ਰੱਬ। ਦੋਸ਼ੀ ਦੋਸ਼ ਧਰੇ, ਦੋਸ਼ੀਆਂ ਨਾਲੋਂ ਵੀ ਵੱਡਾ ਦੋਸ਼ ਇਹਦੇ ਅੰਦਰ ਪੈਦਾ ਕਰ ਦਿੰਦਾ। ਰੱਬ ਕਹਿੰਦਾ ਏਡਾ ਵਿਕਾਰੀ ਹੈ ਬੰਦਾ, ਇਹਦੇ ਨਾਲੋਂ ਤਾਂ ਅਸੀਂ ਚੰਗੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਸਭਨਾਂ ਦੀ ਭਾਵਨਾ ਸਾਹਿਬ ਜੀ ਕਿਰਪਾ ਕਰਕੇ ਨਿਵਾਜ ਦੇਣ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜਣ। ਆਓ ਵਿਚਾਰ ਕਰਦੇ ਹਾਂ, ਬੇਅੰਤ ਟੁੱਟੀਆਂ ਭੁੱਲਾਂ ਹੋਈਆਂ, ਆਪ ਸਭ ਨੇ ਬਖਸ਼ ਲੈਣਾ, ਸੀਸ ਬਖਸ਼ਣੀ।
ਵੀਡੀਓ ਬਣਾ ਲਈ ਇੱਕ ਅੱਧੇ ਮਿੰਟ ਦੀ।
ਸਤਿਗੁਰੂ ਜੀ ਕਿਰਪਾ ਕਰਨ, ਸਮਰੱਥਾ ਬਖਸ਼ਿਸ਼ ਕਰਕੇ ਨਿਵਾਜਣ।
ਸਭ
ਸਭਨਾ ਗੱਲਾਂ ਸੋ
ਸੋ ਕਿਆ ਮਨ ਵਿਸਾਰੇ।
ਕਹੈ ਨਾਨਕ
ਸਦਾ ਰਹੋ ਹਰਿ ਨਾਲੇ।
ਸਾਥ
ਕਿਆ ਨਾਹੀ ਘਰ ਤੇਰੈ,
ਦਾਤਾ
ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ
ਨਾਮ ਮਨ ਵਸਾਵੈ।
ਨਾਨਕ
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ
ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ।
ਸਾਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ
ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਥ ਸੁਗਣ ਅੰਗ ਸਵਾਰੀ,
ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਟਾਂ,
ਜਿਸ ਦੀਆਂ ਈ ਵਡਿਆਈਆਂ।
ਕਹੈ ਨਾਨਕ ਸੁਣੋ
ਸ਼ਬਦ ਕਰੋ ਪਿਆਰੋ, ਸਾਚਾ ਨਾਮ
ਮੇਰਾ। ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਦੇ ਮੁਤਾਬਕ ਬਾਰੇ ਮਹਾਰਾਜ ਦਾ ਸੁਖਾਲ ਸਾਹਿਬ ਜੀ ਉਹਨਾਂ ਨੂੰ ਲਾਗੇ ਜਾ ਕੀ ਪ੍ਰਭ ਅੱਗੇ ਅਰਦਾਸ ਅਰਦਾਸ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵੈ ਮੇਰੇ ਮਨਾ।
ਪਵਨ ਕੁਮਾਰ ਸ਼ਰਮਾ ਜੀ 100 ਰੁਪਏ, ਹਰਮਨ ਸਿੰਘ ਜੀ ਕੈਂਪ 100 ਰੁਪਏ ਸੇਵਾ ਕਰਦੇ ਨੇ। ਗੋਲੂ ਸੱਪਲ 100 ਰੁਪਏ, ਗੁਰਮੀਤ ਸਿੰਘ ਜੀ 100 ਰੁਪਏ, ਸਰਦਾਰ ਭੋਲਾ ਸਿੰਘ ਜੀ ਤੱਕ 50 ਰੁਪਏ, ਪੱਪੀ ਫੌਜੀ ਪਰਮਿੰਦਰ ਸਿੰਘ ਜੀ ਫੌਜੀ 100 ਰੁਪਏ, ਸੋਮਲਾਲ ਸਿੰਘਾ ਜੀ 100 ਰੁਪਏ, ਮਾਸਟਰ ਮਹਿੰਦਰ ਸਿੰਘ ਜੀ 100 ਰੁਪਏ, ਪਰਮਿੰਦਰ ਸਿੰਘ ਜੀ ਪਿੰਡ ਤੋਂ 150 ਰੁਪਏ ਸੇਵਾ ਕਰਦੇ ਨੇ। ਗੁਰਮੀਤ ਸਿੰਘ ਜੀ ਸਾਗੂ 150 ਰੁਪਏ, ਮਾਸਟਰ ਰਾਣਾ ਸ਼ਰਮਾ ਬੇਅੰਤ ਮਾਇਆ, ਬਲਰਾਮ ਗੋਇਲ ਵੱਲੋਂ ਬੇਅੰਤ ਮਾਲਾ ਮਾਇਆ, ਜੈਜਲੀਨ ਇਵਲੀਨ ਬੱਚੀ ਇਹਨਾਂ ਵੱਲੋਂ ਮਾਇਆ ਜਿਹੜੀ ਪਹੁੰਚੀ ਹੈ। ਸੋਨੂ ਸਿੰਘ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।
ਬੋਲੇ ਸੋ ਨਿਹਾਲ, ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਗੁਰੂ ਦੀ ਕਿਰਪਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ।